ਹਾਂ ਵੀ ਦੋਸਤੋ, ਸਵਾਗਤ ਆ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਵੀਡੀਓ ਨਾਲ ਬਣੇ ਰਹੋ ਐਂਡ ਤਾਈਂ, ਠੀਕ ਆ। ਜਿਹੜੇ ਵੀਰ ਨਵੇਂ ਆ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ YouTube ਤੇ, ਤੇ Facebook page ਨੂੰ ਫੋਲੋ ਕਰ ਲੈਣ, ਠੀਕ ਆ। ਤੇ ਅੱਜ ਆਪਾਂ ਤੁਹਾਨੂੰ ਵੀਰ ਕੋਲੇ ਲੈ ਕੇ ਆਏ ਆ, ਠੀਕ ਆ। ਪਿੰਡ ਵੀ ਦੱਸਾਂਗੇ ਆਪਾਂ ਤੁਹਾਨੂੰ, ਜਾਨਵਰ ਵੀ ਸੇਲ ਆ ਇਹਦੇ ਕੋਲੇ, ਬੱਕਰੀਆਂ, ਬੱਚੇ, ਸਾਰਾ ਕੁਝ, ਜਿੰਨਾ ਵੀ ਕੁਝ ਮਾਲ ਸੇਲ ਆ ਉਹ ਵੀ ਦਿਖਾਵਾਂਗੇ ਆਪਾਂ ਨੂੰ, ਕਿਹੜੀ ਬਲੱਡ ਲਾਈਨ ਦੇ ਆ ਜਾਨਵਰ, ਸਾਰੀ A to Z detail ਦੇਵਾਂਗੇ ਆਪਾਂ ਤੁਹਾਨੂੰ। ਤੇ ਕਰਦੇ ਹਾਂ ਆਪਾਂ ਗੱਲਬਾਤ ਵੀਰ ਨਾਲ, ਠੀਕ ਆ। ਪਹਿਲਾਂ ਤਾਂ ਆਪਾਂ ਵੀਰ ਨੂੰ ਪਿੰਡ ਪੁੱਛਾਂਗੇ ਕਿਹੜਾ, ਫਿਰ ਆਪਾਂ ਵੀਰ ਨੂੰ ਨਾਂ ਪੁੱਛਾਂਗੇ, ਜਿਹੜੇ ਜਿਹੜੇ ਜਾਨਵਰ ਸੇਲ ਆ ਉਹ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਐਂਡ ਤਾਈਂ ਵੀਡੀਓ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਪਹਿਲਾਂ ਤਾਂ ਤੁਹਾਡੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਤੇ ਠੀਕ ਹੈ ਜੀ। ਤੇ ਬਾਈ ਜੀ, ਇੱਕ ਤਾਂ ਪਹਿਲਾਂ ਤੁਹਾਡਾ ਨਾਮ ਦੱਸ ਦਿਓ ਜੀ।
ਨਾਮ ਜਸਵਿੰਦਰ ਸਿੰਘ ਜੀ, ਪਿੰਡ ਮੜ ਦਾਦੂ, ਜ਼ਿਲ੍ਹਾ ਸਿਰਸਾ,
ਤੇ ਪਿੰਡ ਕਿਹੜਾ ਸੀ ਆਪਣਾ? ਮੱਟ ਦਾਦੂ, ਅੱਛਾ ਜੀ, ਜ਼ਿਲ੍ਹਾ ਸਿਰਸਾ। ਸ਼ਹਿਰ ਤੁਹਾਨੂੰ ਕਿਹੜਾ ਨੇੜੇ ਪੈਂਦਾ ਜੀ?
ਡੱਬਵਾਲੀ।
ਡੱਬਵਾਲੀ ਸ਼ਹਿਰ ਨੇੜੇ ਪੈਂਦਾ। ਕਿੰਨੀ ਵਾਟ ਪੈ ਜਾਂਦਾ ਡੱਬਵਾਲੀ ਇੱਥੋਂ?
ਡੱਬਵਾਲੀ ਪੈ ਜਾਂਦਾ 20 ਕਿਲੋਮੀਟਰ।
ਅੱਛਾ, ਠੀਕ ਹੈ ਬਈ ਦੋਸਤੋ, 20 ਕਿਲੋਮੀਟਰ ਇੱਥੋਂ ਡੱਬਵਾਲੀ ਹੈ। ਜੇ ਕਿਸੇ ਮੇਰੇ ਵੀਰ ਨੇ ਆਉਣਾ ਤਾਂ ਤੁਹਾਨੂੰ ਡੱਬਵਾਲੀ ਹੋ ਕੇ ਆਉਣਾ ਪਊਗਾ, ਠੀਕ ਹੈ, ਜਾਨਵਰ ਲੈਣ। ਤੇ ਇਹ ਬੱਕਰਾ ਆਪਾਂ ਬਾਈ ਜੀ ਕਿਹੜੀ ਬਲੱਡ ਲਾਈਨ ਦਾ ਇਹ?
ਇਹ ਸੈਦੋਕੇ ਪੰਮੇ ਵਾਲੀ ਬਲੱਡ ਲਾਈਨ ਦਾ ਬੱਚਾ ਹੈ ਬਈ।
ਠੀਕ ਹੈ ਜੀ। ਕਿੰਨੇ ਦੰਦ ਆ ਜੀ?
ਇਹ ਦੰਦ ਬਈ 8 ਹੋਊਗਾ, ਵੈਸੇ ਵੇਖੇ ਤਾਂ ਨਹੀਂ ਆਪਾਂ, 8 ਹੀ ਹੈ।
ਅੱਠ ਦੰਦ ਫਰੈਸ਼ ਹੀ ਆ, ਅੱਠ ਦੰਦ ਫਰੈਸ਼ ਆ ਦੋਸਤੋ, ਠੀਕ ਹੈ। ਤੇ ਹਾਈਟ ਕਿੰਨੀ ਹੋਊ ਬਾਈ ਜੀ ਇਹਦੀ?
ਹਾਈਟ ਹੋਊਗੀ ਬਈ 46 ਹੋਊਗੀ,
ਠੀਕ ਹੈ, 46 ਇੰਚ ਹਾਈਟ ਆ। ਤੇ ਆਪਾਂ ਨੂੰ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਜੀ ਬੱਕਰੀਆਂ ਤੇ?
6 ਸਾਲ ਹੋ ਗਏ।
6 ਸਾਲ ਹੋ ਗਏ। ਬੱਕਰੀਆਂ ਵਧੀਆ ਸੋਹਣੀਆਂ, ਦਿਖਾ ਦੇ ਮਾੜਾ ਜਿਹਾ ਖੁਸ਼ੀ ਕੈਮਰਾ ਮਾਰ ਕੇ, ਠੀਕ ਆ। ਤੇ ਜਾਨਵਰ ਸੋਹਣੇ ਆ ਵੀਰ ਕੋਲੇ। ਤੇ ਹੁਣ ਆਪਾਂ ਜਿਹੜੇ ਜਿਹੜੇ ਜਾਨਵਰ ਸੇਲ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਤੁਸੀਂ ਬਾਈ ਜੀ ਮੰਨ ਕੇ ਚੱਲੋ ਵੀ ਇਹ ਕੰਮ 'ਚ ਆਉਣ ਦਾ ਵੀ ਤੁਹਾਨੂੰ ਕਿੱਥੋਂ ਐਂ ਲੱਗਿਆ ਵੀ ਆਪਾਂ ਬੱਕਰੀ ਪਾਲਣ ਦਾ ਕੰਮ ਕਰੀਏ?
ਪਹਿਲਾਂ ਵੀ ਸਾਡੇ ਕੋਲ ਇੱਕ ਬੱਕਰੀ ਸੀ ਸ਼ੁਰੂ 'ਚ, ਜੋ ਸਾਨੂੰ ਇਹ ਬੱਚਾ ਮਿਲਿਆ, ਬੱਕਰੀ ਕ੍ਰਾਸ ਕਰਾਈ, ਉੱਥੋਂ ਬੱਚਾ ਸੋਹਣਾ ਸੀ, ਫੇਰ ਆਖਿਆ ਕਿਉਂ ਨਾ ਫਾਰਮ ਕਰ ਲਈਏ ਆਪਦਾ।
ਠੀਕ ਹੈ ਜੀ, ਠੀਕ, ਹੂੰ ਹੂੰ, ਠੀਕ ਹੈ, ਠੀਕ, ਹੂੰ ਹੂੰ,
ਤੇ ਉੱਥੋਂ ਅਸੀਂ ਬਈ ਦੋ ਪੱਠਾਂ ਲਿਆਂਦੀਆਂ ਛੋਟੀਆਂ ਛੋਟੀਆਂ, ਉਹਨਾਂ ਨੂੰ ਕ੍ਰਾਸ ਕਰਾ ਕੇ ਗਾਂਹ ਉਹਨਾਂ ਤੋਂ ਫਾਰਮ ਬਣਾਇਆ।
ਠੀਕ ਹੈ, ਹੂੰ, ਠੀਕ,
ਹੋਰ ਆਪਣੇ ਕੋਈ ਬਾਹਰੋਂ ਬੱਚਾ ਨਹੀਂ ਲਿਆਂਦਾ, ਦੋ ਪੱਠਾਂ ਤੋਂ ਬਗੈਰਾ।
ਠੀਕ ਆ। ਸਾਰਾ ਆਪਦਾ ਘਰ ਦਾ ਮਾਲ ਹੀ ਹੈ ਕਹਿਣ ਦਾ ਭਾਵ ਹੈ।
ਘਰ ਦਾ ਮਾਲ ਹੈ ਸਾਰਾ।
ਠੀਕ, ਠੀਕ,
ਆ ਬੱਚਾ ਵੀ ਘਰ ਦਾ ਬਰੀਡਰ ਪਾਲਿਆ ਆਪਾਂ।
ਠੀਕ ਆ। ਤੇ ਦੇਖ ਸਕਦੇ ਹੋ ਦੋਸਤੋ, ਵਧੀਆ ਸੋਹਣੀਆਂ ਬੱਕਰੀਆਂ ਵੀਰ ਕੋਲੇ। ਤੇ ਕੁਛ ਕੁ ਜਾਨਵਰ ਸੇਲ ਆ, ਉਹ ਤੁਸੀਂ ਵੀਡੀਓ ਦੇ ਵਿੱਚ ਅੱਗੇ ਦੇਖਦੇ ਹੋਗੇ, ਠੀਕ ਆ। ਤੁਹਾਨੂੰ ਦਿਖਾਉਣੇ ਆ, ਦੋ ਬੱਕਰੀਆਂ ਸੇਲ ਆ ਤੇ ਕਾਫੀ ਬੱਚੇ ਸੇਲ ਆਗੇ, ਤੇ ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ। ਤੇ ਜਿਹੜਾ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੋਇਆ ਤਾਂ ਉਹ ਵੀਰ ਨਾਲ ਫੋਨ ਤੇ ਕੰਟੈਕਟ ਕਰ ਸਕਦਾ। ਫੋਨ ਨੰਬਰ ਬੋਲ ਦਿਓ ਬਾਈ ਜੀ ਇੱਕ ਤੁਹਾਡਾ।
99924 21378।
ਠੀਕ ਹੈ। ਤਾਂ ਦੋਸਤੋ, ਜਿਹੜਾ ਵੀ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੈਗਾ ਜਾਨਵਰ ਤਾਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦਾ, ਠੀਕ ਆ। ਤੇ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਦੋਸਤਾਂ ਨੂੰ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਈ ਵਾਰੀ ਕਿਸੇ ਵੀਰ ਨੇ ਬੱਕਰੀਆਂ ਲੈਣੀਆਂ ਹੁੰਦੀਆਂ, ਬੱਚਾ ਲੈਣਾ ਹੁੰਦਾ, ਤਾਂ ਉਹ ਬਾਈ ਨਾਲ ਕੰਟੈਕਟ ਕਰ ਸਕਦਾ। ਤੇ ਵੀਡੀਓ ਅੱਗੇ ਤੁਹਾਡੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।
ਲਓ ਵੀ, ਜਿਹੜੇ ਜਾਨਵਰ ਸੇਲ ਆ ਉਹ ਆਪਾਂ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਲਓਗੇ, ਠੀਕ ਆ। ਤੇ ਤਕਰੀਬਨ ਇਹਦੇ ਵਿੱਚੋਂ ਸਾਰੇ ਜਾਨਵਰ ਸੇਲ ਵਾਂਗੂ ਹੀ ਆ, ਠੀਕ ਆ। ਜਿਹੜੇ ਵੀ ਮੇਰੇ ਵੀਰ ਨੇ ਲੈਣੇ ਹੋਏ ਤਾਂ ਉਹ ਬਾਈ ਨਾਲ ਕੰਟੈਕਟ ਕਰ ਸਕਦਾ, ਠੀਕ ਆ। ਪੰਮੇ ਵਾਲੀ ਬਲੱਡ ਲਾਈਨ ਦੇ ਬੱਚੇ ਆ ਇਹ ਸਾਰੇ। ਵੱਡੇ ਬੱਕਰੇ ਜਿਹੜੇ ਤੁਸੀਂ ਦੇਖਿਆ ਵੀਡੀਓ ਦੇ ਵਿੱਚ, ਉਸ ਬੱਕਰੇ ਦੇ ਬੱਚੇ ਆ ਦੋਸਤੋ ਇਹ, ਠੀਕ ਆ। ਤੇ ਦਿੱਤੇ ਹੋਏ ਨੰਬਰ ਦੇ ਉੱਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਜਾਨਵਰਾਂ ਦੀ ਹੋਰ ਡਿਟੇਲ ਲੈ ਸਕਦੇ ਹੋ ਪੂਰੀ ਬਰੀਕੀ ਦੇ ਵਿੱਚ, ਠੀਕ ਆ। ਤੇ ਜਿਹੜੇ ਤੁਸੀਂ ਦੇਖ ਰਹੇ ਹੋ ਵੀ ਆਹ ਦੋ ਬੱਕਰੀਆਂ ਸੇਲ ਤੇ ਆ, ਤੇ ਆਹ ਜਿਹੜਾ ਕੱਲਾ ਕੱਲਾ ਬੱਚਾ ਤੁਹਾਨੂੰ ਆਪਾਂ ਦਿਖਾਉਣੇ ਆ ਫੜ ਕੇ, ਠੀਕ ਆ। ਆਹ ਕੱਲਾ ਕੱਲਾ ਬੱਚਾ ਤੁਸੀਂ ਦੇਖ ਲਓ, ਠੀਕ ਆ, ਵੀਡੀਓ ਦੇ ਵਿੱਚ। ਤਾਂ ਇਹ ਸਾਰੇ ਬੱਚੇ ਸੇਲ ਦੇ ਲਈ ਆ, ਠੀਕ ਆ। ਤੁਸੀਂ ਲੈ ਸਕਦੇ ਹੋ, ਚੰਗੀ ਬਲੱਡ ਲਾਈਨ ਦੇ ਆ, ਵਧੀਆ ਬੱਕਰੇ ਬਣਨ ਵਾਲੇ ਆ, ਠੀਕ ਆ। ਚੰਗੇ ਨੱਕ ਮੂੰਹ ਦੇ, ਰੰਗ ਦੇ, ਠੀਕ ਆ, ਹੱਡਾਂ ਪੈਰਾਂ ਦੇ ਪੂਰੇ ਮੋਟੇ ਆ। ਤੇ ਇੱਕ ਪੱਠ ਸੇਲ ਤੇ ਆ ਛੋਟੀ, ਦੇਖ ਸਕਦੇ ਹੋ ਤੁਸੀਂ, ਇੱਕ ਛੋਟੀ ਜਿਹੀ ਪੱਠ ਆ ਬਿਲਕੁਲ।